ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਸੰਖੇਪ ਇਤਿਹਾਸ। ਦੱਸਦੇ ਆ ਵੀ ਜਸਪਤ ਰਾਏ ਦੀ ਮੌਤ ਤੋਂ ਬਾਅਦ ਲਖਪਤ ਰਾਏ ਨੇ ਆਪਣੇ ਭਰਾ ਦੀ ਮੌਤ ਦਾ ਬਦਲਾ ਲੈਣ ਲਈ ਲਾਹੌਰ ਦੇ ਗਵਰਨਰ ਯਾਹੀਆ ਖਾਨ ਪਾਸੋਂ ਵੱਡੀ ਫੌਜ ਇਕੱਤਰ ਕਰਕੇ ਸਿੱਖਾਂ ਦਾ ਖੁਰਾ ਖੋਜ ਮੁਕਾਉਣ ਦੀ ਕਸਮ ਖਾਧੀ। ਅਗਲੇ ਦਿਨ ਸੋਮਵਾਰ ਲਾਹੌਰ ਸ਼ਹਿਰ ਵਿੱਚ, ਜਦ ਕਿ ਸੋਮਾਵਤੀ ਮੱਸਿਆ ਦਾ ਦਿਹਾੜਾ ਸੀ, ਬਾਜ਼ਾਰ ਵਿੱਚ ਲੰਘਦੇ ਹਰ ਸਿੱਖ ਨੂੰ ਕਤਲ ਕਰਨਾ ਸ਼ੁਰੂ ਕਰ ਦਿੱਤਾ। ਇਸ ਘਟੀਆ ਕਾਰਵਾਈ ਨੂੰ ਨੇਕ ਇਨਸਾਨਾਂ ਨੇ ਬੁਰਾ ਕਿਹਾ ਅਤੇ ਹਿੰਦੂ ਮਤ ਦੇ ਵੱਡੇ ਮਹਾਂਪੁਰਸ਼ਾਂ ਨੇ ਲਖਪਤ ਨੂੰ ਬਹੁਤ ਸਮਝਾਇਆ ਕਿ ਅੱਜ ਸੋਮਾਵਤੀ ਮੱਸਿਆ ਹੈ, ਇਸ ਲਈ ਅਜਿਹੇ ਪਾਵਨ ਦਿਹਾੜੇ ਤੇ ਘਿਨਾਉਣਾ ਕਹਿਰ ਨਹੀਂ ਕਰਨਾ ਚਾਹੀਦਾ, ਪਰ ਉਸਨੇ ਕਿਸੇ ਦੀ ਇੱਕ ਨਾ ਮੰਨੀ। ਇਸ ਦੁਖਦਾਈ ਘਟਨਾ ਦੀ ਖਬਰ ਨਵਾਬ ਕਪੂਰ ਸਿੰਘ ਜੀ ਨੂੰ ਮਿਲੀ ਤਾਂ ਉਸ ਨੇ ਉਸ ਸਮੇਂ ਦੇ ਸਾਰੇ ਸਿੱਖ ਜਰਨੈਲਾਂ ਨੂੰ ਸੁਨੇਹੇ ਭੇਜ ਦਿੱਤੇ ਕਿ ਆਪਣੀ ਸਾਰੀ ਫੌਜ ਲੈ ਕੇ ਕਾਹਨੂੰਵਾਨ ਦੇ ਛੰਭ ਵਿੱਚ ਪਹੁੰਚ ਜਾਓ। ਉਸ ਵਕਤ ਸਿੱਖਾਂ ਦੇ 25 ਜਥੇ ਸਨ, ਜਿਨ੍ਹਾਂ ਵਿੱਚ ਹਰੇਕ ਜਥੇਦਾਰ ਦੇ ਘੋੜਸਵਾਰਾਂ ਦੀ ਗਿਣਤੀ 1000 ਤੋਂ 1500 ਦੇ ਕਰੀਬ ਸੀ। ਇਹ ਕਾਹਨੂੰਵਾਨ ਦਾ ਛੰਭ ਸ੍ਰੀ ਹਰਗੋਬਿੰਦਪੁਰ ਤੋਂ ਲੈ ਕੇ ਪਠਾਨਕੋਟ ਤੱਕ 4045 ਮੀਲ ਲੰਬਾ, ਦਰਿਆ ਬਿਆਸ ਤੋਂ ਦਰਿਆ ਰਾਵੀ ਤੱਕ 6-7 ਮੀਲ ਚੌੜਾਈ ਦਾ ਸੀ। ਇਸ ਕਾਹਨੂੰਵਾਨ ਦੇ ਛੰਭ ਵਿੱਚ ਨਵਾਬ ਕਪੂਰ ਸਿੰਘ, ਸਰਦਾਰ ਸ਼ਾਮ ਸਿੰਘ ਨਾਰਲਾ, ਸਰਦਾਰ ਕਰੋੜਾ ਸਿੰਘ, ਸਰਦਾਰ ਹਰੀ ਸਿੰਘ, ਸਰਦਾਰ ਸੁੱਖਾ ਸਿੰਘ ਮਾੜੀ ਕੰਬੋਕੇ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਜੈ ਸਿੰਘ, ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ, ਸਰਦਾਰ ਗੁਰਦਿਆਲ ਸਿੰਘ ਡੱਲੇਵਾਲੀਆ, ਸਰਦਾਰ ਹੀਰਾ ਸਿੰਘ, ਬੀਬੀ ਸੁੰਦਰੀ ਜੀ, ਸਰਦਾਰ ਗੁਰਬਖਸ਼ ਸਿੰਘ, ਬੀਬੀ ਬਹਾਦਰ ਕੌਰ ਅਤੇ ਬੀਬੀ ਨਿਰਵੈਰ ਕੌਰ ਜੀ ਆਪੋ ਆਪਣੇ ਜਥਿਆਂ ਸਮੇਤ ਛੰਭ ਵਿੱਚ ਪਹੁੰਚ ਗਏ। ਸਿੰਘਾਂ ਦੀ ਫੌਜ ਦੀ ਕੁੱਲ ਗਿਣਤੀ 20 ਤੋਂ 25 ਹਜ਼ਾਰ ਦੇ ਕਰੀਬ ਸੀ, ਜੋ ਦੇਸ਼ ਭਰ ਵਿੱਚੋਂ ਵੱਖ-ਵੱਖ ਟਿਕਾਣਿਆਂ ਤੋਂ ਪਹੁੰਚੇ ਸਨ। ਲਖਪਤ ਆਪਣੀ ਲੱਖਾਂ ਦੀ ਸ਼ਾਹੀ ਫੌਜ ਲੈ ਕੇ ਸਿੱਖਾਂ ਦਾ ਪਿੱਛਾ ਕਰਦਾ ਹੋਇਆ ਇਸੇ ਛੰਭ ਦੇ ਕਿਨਾਰੇ ਪਹੁੰਚ ਗਿਆ ਅਤੇ ਉਸਨੇ ਸਾਰੇ ਛੰਭ ਨੂੰ ਘੇਰਾ ਪਾ ਕੇ ਖਾਸ-ਖਾਸ ਟਿਕਾਣਿਆਂ ਤੇ ਤੋਪਾਂ ਬੀੜ ਦਿੱਤੀਆਂ। ਪੁਲਿਸ ਚੌਕੀਆਂ ਕਾਇਮ ਕਰ ਦਿੱਤੀਆਂ ਗਈਆਂ। ਛੰਭ ਦੇ ਆਲੇ-ਦੁਆਲੇ ਵਸਦੇ ਵਸਨੀਕਾਂ ਨੂੰ ਹਦਾਇਤਾਂ ਕਰ ਦਿੱਤੀਆਂ ਗਈਆਂ ਕਿ ਸਿੱਖਾਂ ਦੇ ਜਥਿਆਂ ਦੀ ਹਰ ਤਰ੍ਹਾਂ ਦੀ ਨਿਗਰਾਨੀ ਕੀਤੀ ਜਾਵੇ, ਉਹਨਾਂ ਦੀਆਂ ਹਰ ਪ੍ਰਕਾਰ ਦੀਆਂ ਗਤੀਵਿਧੀਆਂ ਦੱਸੀਆਂ ਜਾਣ। ਪਹਾੜੀ ਰਾਜਿਆਂ ਨਾਲ ਵੀ ਸੰਪਰਕ ਕਰਕੇ ਸਿੱਖਾਂ ਦਾ ਮੁਕਾਬਲਾ ਕਰਨ ਲਈ ਆਦੇਸ਼ ਦੇ ਦਿੱਤੇ ਅਤੇ ਸ਼ਾਹੀ ਫੌਜਾਂ ਨੇ ਸਿੱਖਾਂ ਦਾ ਕਤਲੇਆਮ ਕਰਨਾ ਸ਼ੁਰੂ ਕਰ ਦਿੱਤਾ।
ਇਸ ਛੰਭ ਦਾ ਘੇਰਾ ਤਕਰੀਬਨ 2.5-3 ਮਹੀਨੇ ਰਿਹਾ। ਸਿੱਖ ਰਾਤ ਨੂੰ ਜੰਗਲ 'ਚੋਂ ਬਾਹਰ ਨਿਕਲਦੇ ਅਤੇ ਲਖਪਤ ਦੀਆਂ ਫੌਜਾਂ ਦਾ ਕਤਲੇਆਮ ਕਰਕੇ ਰਾਸ਼ਨ, ਹਥਿਆਰ ਲੁੱਟ ਕੇ ਲੈ ਜਾਂਦੇ। ਇਹ ਗੁਰੀਲਾ ਲੜਾਈ ਚੱਲਦੀ ਚੱਲਦੀ ਲੰਬੀ ਹੋ ਗਈ। ਸਿੱਖਾਂ ਦਾ ਰਾਸ਼ਨ ਪਾਣੀ ਮੁੱਕ ਗਿਆ, ਜਾਨੀ ਨੁਕਸਾਨ ਵੀ ਬਹੁਤ ਹੋਇਆ। ਦੂਸਰੇ ਪਾਸੇ ਲਖਪਤ ਦਾ ਮਾਮਾ, ਉਸ ਦਾ ਪੁੱਤਰ ਅਤੇ ਉਸ ਦੇ ਖਾਸ-ਖਾਸ ਜਰਨੈਲ ਸਿੱਖਾਂ ਨੇ ਮਾਰ ਦਿੱਤੇ। ਲਖਪਤ ਰਾਏ ਘਬਰਾ ਗਿਆ ਕਿ ਮੈਂ ਲਾਹੌਰ ਦਰਬਾਰ ਜਾ ਕੇ ਕੀ ਦੱਸਾਂਗਾ। ਸਿੱਖਾਂ ਦੇ ਰਾਸ਼ਨ ਦੇ ਚਾਲੇ ਪਾਉਣ ਦੀ ਖ਼ਬਰ ਕੌੜਾ ਮੱਲ ਨੂੰ ਪੁੱਜ ਗਈ, ਜੋ ਮੁਲਤਾਨ ਦਾ ਵਜ਼ੀਰ ਸੀ, ਤਾਂ ਉਸ ਨੇ ਹਜ਼ਾਰਾਂ ਖੱਚਰਾਂ ਘੋੜਿਆਂ ਤੇ ਲੱਦ ਰਾਸ਼ਨ ਵਪਾਰੀ ਨੂੰ ਜੰਮੂ ਵੱਲ ਵੇਚਣ ਲਈ ਤੋਰ ਦਿੱਤਾ ਅਤੇ ਦੂਸਰੇ ਪਾਸੇ ਖੁਫੀਆ ਤੌਰ ਤੇ ਸਿੱਖਾਂ ਨੂੰ ਸੁਨੇਹਾ ਭੇਜ ਦਿੱਤਾ ਕਿ ਜਦੋਂ ਇਹ ਰਾਸ਼ਨ ਵਾਲੇ ਘੋੜੇ ਖੱਚਰਾਂ ਤੁਹਾਡੇ ਨੇੜਿਓਂ ਲੰਘਣ ਤਾਂ ਲੁੱਟ ਲੈਣਾ। ਸਿੱਖਾਂ ਲਈ ਇਹ ਖ਼ਬਰ ਬਹੁਤ ਖੁਸ਼ੀ ਦੀ ਸੀ। ਜਦ ਵਪਾਰੀ ਕਾਹਨੂੰਵਾਨ ਛੰਭ ਨੇੜਿਓਂ ਲੰਘ ਰਿਹਾ ਸੀ ਤਾਂ ਸਿੰਘਾਂ ਨੇ ਦਿਨ ਦਿਹਾੜੇ ਇਹ ਸਾਰਾ ਰਾਸ਼ਨ ਲੁੱਟ ਲਿਆ, ਜਿਸ ਨਾਲ ਸਿੱਖ ਜਰਨੈਲਾਂ ਨੂੰ ਭਾਰੀ ਰਾਹਤ ਮਿਲੀ ਅਤੇ ਸਿੱਖ ਫੌਜਾਂ ਦੇ ਹੌਸਲੇ ਬੁਲੰਦ ਹੋ ਗਏ। ਇਸੇ ਕਰਕੇ ਕੌੜਾ ਮੱਲ ਨੂੰ ਸਿੱਖ ਇਤਿਹਾਸ ਵਿੱਚ ਸਿੱਖ ਮਿੱਠਾ ਮੱਲ ਕਹਿ ਕੇ ਯਾਦ ਕਰਦੇ ਹਨ। ਆਖਰ ਲਖਪਤ ਆਪਣੀ ਹਾਰ ਤੱਕ ਕੇ ਘਟੀਆ ਤੌਰ ਤਰੀਕਿਆਂ ਤੇ ਆ ਗਿਆ ਅਤੇ ਉਸ ਨੇ ਇਲਾਕੇ ਦੇ ਲੁਹਾਰ ਤਰਖਾਣ ਇਕੱਠੇ ਕਰਕੇ ਇੱਕ ਪਾਸੇ ਤੋਂ ਜੰਗਲ ਨੂੰ ਕਟਵਾ ਕੇ ਇਸ ਛੰਭਨੁਮਾ ਜੰਗਲ ਨੂੰ ਅੱਗ ਲਗਵਾ ਦਿੱਤੀ। ਜੇਠ ਹਾੜ੍ਹ ਮਹੀਨੇ ਦੀ ਗਰਮੀ, ਜੰਗਲ ਦੀ ਅੱਗ, ਪਹਾੜ ਪਾਸੇ ਪਹਾੜੀ ਰਾਜੇ ਅਤੇ ਚੜ੍ਹਦੇ ਪਾਸੇ ਦਰਿਆ ਬਿਆਸ ਦੇ ਹੜ੍ਹ। ਇਸ ਤਰ੍ਹਾਂ ਸਿੰਘ ਚਾਰ ਚੁਫੇਰੇ ਤੋਂ ਘਿਰ ਗਏ। ਸਿੱਖ ਜਰਨੈਲਾਂ ਮਤਾ ਪਾਸ ਕੀਤਾ ਕਿ ਇਹ ਸਮਾਂ ਸਿੱਖਾਂ ਦੀ ਸ਼ਾਨ ਅਤੇ ਆਨ ਨੂੰ ਬਚਾਉਣ ਦਾ ਹੈ। ਮੈਦਾਨੇ ਜੰਗ ਨਿਕਲ ਕੇ ਦੁਸ਼ਮਣ ਖਿਲਾਫ਼ ਜੂਝ ਕੇ ਲੜਨ ਅਤੇ ਸ਼ਹੀਦੀਆਂ ਪ੍ਰਾਪਤ ਕਰਨ ਦਾ ਹੈ। ਸੋ ਸਾਰਾ ਦਿਨ ਗਹਿਗੱਚ ਦੀ ਲੜਾਈ ਹੋਈ, ਜਿਸ ਵਿੱਚ ਸਿੱਖਾਂ ਦਾ ਵੀ ਭਾਰੀ ਨੁਕਸਾਨ ਹੋਇਆ। ਬਹੁਤ ਜ਼ਿਆਦਾ ਸਿੰਘ ਫੌਜ ਲੜਦੀ ਹੋਈ ਰਿਆੜਕੀ ਵੱਲ ਨਿਕਲ ਕੇ ਭੇਤ ਪੱਤਣ, ਸ੍ਰੀ ਹਰਗੋਬਿੰਦਪੁਰ ਅਤੇ ਗੋਇੰਦਵਾਲ ਸਾਹਿਬ ਤੋਂ ਬਿਆਸ ਦਰਿਆ ਪਾਰ ਕਰਕੇ ਦੁਆਬੇ ਦੀ ਧਰਤੀ ਵੱਲ ਨਿਕਲ ਗਈ। ਕੁਝ ਫੌਜਾਂ ਪਹਾੜ ਵਾਲੇ ਪਾਸੇ ਨੂੰ ਵਧੀਆਂ ਅਤੇ ਉਹਨਾਂ ਦਾ ਮੁਕਾਬਲਾ ਪਹਾੜੀਆਂ ਨਾਲ ਹੋਇਆ। ਸਿੱਖ ਪਹਾੜੀਆਂ ਨਾਲ ਲੜਦੇ ਲੜਦੇ ਪਹਾੜੀਆਂ ਦੇ ਕਿਨਾਰੇ ਸ੍ਰੀ ਅਨੰਦਪੁਰ ਸਾਹਿਬ ਵੱਲ ਨਿਕਲ ਗਏ। ਇਸ 1746 ਈਸਵੀ ਦੇ ਯੁੱਧ ਵਿੱਚ ਸਿੱਧੀ ਲੜਾਈ, ਜੰਗਲ ਦੀ ਅੱਗ, ਦਰਿਆ ਬਿਆਸ ਦੇ ਹੜ੍ਹ ਅਤੇ ਪਹਾੜੀ ਰਾਜਿਆਂ ਨਾਲ ਲੜਦਿਆਂ ਹੋਇਆਂ ਲਗਭਗ 7 ਤੋਂ 8 ਹਜ਼ਾਰ ਸਿੰਘਣੀਆਂ ਸਿੰਘ ਸ਼ਹੀਦ ਹੋ ਗਏ। 2-3 ਹਜ਼ਾਰ ਸਿੰਘ ਸਿੰਘਣੀਆਂ ਬੰਦੀ ਬਣਾ ਕੇ ਲਖਪਤ ਰਾਏ ਲਾਹੌਰ ਲੈ ਗਿਆ ਅਤੇ ਜਾ ਕੇ ਯਹੀਆ ਖਾਨ ਨੂੰ ਕਹਿਣ ਲੱਗਾ ਕਿ ਮੈਂ ਸਿੱਖਾਂ ਦਾ ਖੁਰਾ ਖੋਜ ਮਿਟਾ ਦਿੱਤਾ ਹੈ। ਬੰਦੀ ਸਿੱਖਾਂ ਨੂੰ ਲਾਹੌਰ ਨਿਕਾਸ ਚੌਂਕ ਵਿੱਚ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਇਤਿਹਾਸਕਾਰਾਂ ਮੁਤਾਬਕ ਇਸ ਯੁੱਧ ਵਿੱਚ 11,000 ਸਿੰਘ ਸਿੰਘਣੀਆਂ ਸ਼ਹੀਦੀ ਦਾ ਜਾਮ ਪੀ ਗਏ। ਕਿਸੇ ਇਤਿਹਾਸਕਾਰ ਨੇ ਇਸ ਯੁੱਧ ਨੂੰ ਪਹਿਲਾ ਘੱਲੂਘਾਰਾ ਅਤੇ ਕਿਸੇ ਨੇ ਛੋਟਾ ਘੱਲੂਘਾਰਾ ਦੇ ਨਾਮ ਨਾਲ ਅੰਕਿਤ ਕੀਤਾ। ਸਮੂਹ ਨਾਨਕ ਨਾਮ ਲੇਵਾ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਆਪਣੀ ਦਸਵੰਧ ਦੀ ਕਮਾਈ ਵਿੱਚੋਂ ਦਾਨ ਜ਼ਰੂਰ ਕਰੋ, ਤਾਂ ਕਿ ਇਸ ਟਰੱਸਟ ਨੂੰ, ਇਸ ਜਗ੍ਹਾ ਨੂੰ, ਇਸ ਇਤਿਹਾਸ ਨੂੰ ਸਿੱਖਾਂ ਤੱਕ ਪਹੁੰਚਾਇਆ ਜਾਵੇ ਕਿ ਕਿਵੇਂ ਕੁਰਬਾਨੀਆਂ ਤੇ ਅਸਹਿ ਪੀੜਾ ਵਿੱਚੋਂ ਨਿਕਲ ਕੇ ਸਿੰਘਾਂ ਨੇ ਆਪਣੀਆਂ ਜਿਹੜੀਆਂ ਹੋਂਦ ਨੂੰ ਕਾਇਮ ਰੱਖਿਆ ਤੇ ਇਸ ਭੈੜੇ ਸਮੇਂ ਵਿੱਚ ਸਿੱਖਾਂ ਨੇ ਅਨੇਕ ਕੁਰਬਾਨੀਆਂ ਕੀਤੀਆਂ, ਪਰ ਆਪਣਾ ਹੌਸਲਾ ਨਹੀਂ ਹਾਰਿਆ। ਸੋ ਆਓ ਸਿੱਖੋ, ਅੱਜ ਵੀ ਨਸ਼ੇ ਪੱਤੇ ਤੋਂ ਉੱਪਰ ਉੱਠ ਕੇ, ਆਪਸੀ ਮਤਭੇਦ ਨਫ਼ਰਤ ਤੋਂ ਉੱਪਰ ਉੱਠ ਕੇ ਸਿੱਖ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਗੁਰੂ ਗੋਬਿੰਦ ਸਿੰਘ ਜੀ ਦੇ ਫਲਸਫੇ ਦੇ ਸਿੱਖ ਬਣੀਏ, ਤਾਂ ਕਿ ਹੋਰ ਜਿਹੜੇ ਦੇਹਧਾਰੀ ਪਰੰਪਰਾ ਤੁਰ ਪਈ ਹੈ, ਉਸ ਨੂੰ ਠੱਲ੍ਹ ਪਾਈ ਜਾ ਸਕੇ ਤੇ ਸਿੱਖਾਂ ਵਿੱਚ ਜਿਹੜੀ ਆ ਪਿਓਰਿਟੀ ਜਿਹੜੀ ਆ ਉਹ ਆ ਸਕੇ। ਖਾਲਸਾ ਸ਼ਬਦ ਜੋ ਕਿ ਖਾਲਸ ਤੋਂ ਬਣਿਆ ਵਾ, ਖਾਲਸ ਦਾ ਮਤਲਬ ਸ਼ੁੱਧ, ਪਿਓਰ, ਤਾਂ ਕਿ ਸ਼ੁੱਧਤਾ ਤੇ ਪਿਓਰਟੀ ਜਿਹੜੀ ਆ ਵਿੱਚ ਆ ਸਕੇ। ਵੀਡੀਓ ਦੀ ਹੁਣ ਸਮਾਪਤੀ ਹੈ ਜੀ। ਤੁਸੀਂ ਵੇਖਿਆ ਸਾਰਾ ਇਤਿਹਾਸ, ਜਿੰਨਾ ਮੈਨੂੰ ਲਿਖਿਆ ਮਿਲਿਆ, ਮੈਂ ਉਹ ਆਪਣੀ ਜਾਣਕਾਰੀ ਦੇ ਮੁਤਾਬਕ ਸ਼ੇਅਰ ਕੀਤਾ।
ਤੇ ਬਹੁਤ ਸੋਹਣਾ ਹੁਣ ਕੰਧਾਂ ਤੇ ਵੀ ਬਹੁਤ ਸੋਹਣਾ ਇਤਿਹਾਸ ਜਿਹੜਾ ਵਾ ਲਿਖ ਦਿੱਤਾ ਗਿਆ ਵਾ, ਪੜ੍ਹ ਸਕਦੇ ਜੇ। ਤੇ ਨਾਲ ਨਾਲ ਵਿਜ਼ੂਅਲ ਜਿਹੜੀ ਅਪੀਲ ਅੱਖਾਂ ਨੂੰ ਹੁੰਦੀ ਆ, ਉਹਦਾ ਡਾਟਾ ਸਾਨੂੰ ਵੱਧ ਯਾਦ ਰਹਿੰਦਾ ਵਾ। ਤੇ ਮੈਂ ਜਦੋਂ ਬਾਹਰ ਜਾਣ ਲੱਗਾ ਤੇ ਮੈਨੂੰ ਮਿਲੇ ਇੱਥੋਂ ਦੇ ਜਿਹੜੇ ਪ੍ਰਬੰਧਕ ਵੀਰ ਸੀ, ਉਹਨਾਂ ਮੈਨੂੰ ਦੱਸਿਆ ਵੀ ਸ਼ਨੀਵਾਰ ਤੇ ਐਤਵਾਰ ਅੰਦਰ ਵਿਜ਼ੂਅਲ ਜਿਹੜੀਆਂ ਸਕਰੀਨਾਂ ਬਣਾਈਆਂ ਗਈਆਂ ਸੀ, ਚੱਲੀਆਂ ਨਹੀਂ, ਉਹ ਚਲਾ ਤੀਆਂ ਗਈਆਂ ਨੇ। ਤੇ ਵੰਨ ਸੁਵੰਨੇ ਸਕੂਲ ਜਿਹੜੇ ਆ ਨਾ, ਵੱਖ-ਵੱਖ ਸਕੂਲ ਇੱਥੇ ਬੱਚਿਆਂ ਨੂੰ ਲੈ ਕੇ ਪਹੁੰਚ ਰਹੇ ਨੇ। ਸੋ ਜਿਹੜੇ ਟੂਰ ਆ ਰਿਹਾ ਬੱਚਿਆਂ ਨੂੰ 500 ਰੁਪਇਆ ਪਰ ਬੱਚਾ, ਉਹ ਅੱਜ ਵੀ ਇੱਥੇ ਬੱਸਾਂ ਕੁਝ ਆਈਆਂ ਸੀ। ਮੇਰੇ ਗੇਤਾ ਮੇਰੇ ਤੋਂ ਪਹਿਲਾਂ ਉਹ ਨਿਕਲ ਚੁੱਕੀਆਂ, ਉਹਨਾਂ ਮੈਨੂੰ ਜਾਣਕਾਰੀ ਦਿੱਤੀ ਵੀ ਬੱਚੇ ਇੱਥੇ ਆ ਰਹੇ ਨੇ। ਸੋ ਵੱਧ ਤੋਂ ਵੱਧ ਜਿਹੜੇ ਬੱਚੇ ਆ, ਸਕੂਲ ਜਿਹੜੇ ਆਉਂਦੇ ਆ, ਉਹ ਵੇਖ ਰਹੇ ਨੇ ਬੱਚੇ ਜਾਂ ਸਕੂਲ ਦੇ ਪ੍ਰਬੰਧਕ ਜਾਣ ਤੇ ਜ਼ਰੂਰ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਉਣ। ਟਾਈਮ ਹੈਗਾ ਜੇ 10 ਵਜੇ ਤੋਂ ਲੈ ਕੇ ਤੇ ਸ਼ਾਮ ਦੇ 4 ਵਜੇ ਤੱਕ ਜਿਹੜੀਆਂ ਵਿਜ਼ੂਅਲ ਸਕਰੀਨਾਂ ਅੰਦਰ ਚੱਲਦੀਆਂ ਨੇ, ਸਾਰਾ ਇਤਿਹਾਸ ਜਿਹੜਾ ਵਾ ਉਹ ਵਿਜ਼ੂਅਲ ਬੱਚਿਆਂ ਨੂੰ ਪਤਾ ਲੱਗਦਾ ਵਾ। ਸੋ ਇਹ ਇੱਥੇ ਇੱਕ ਨਵੀਂ ਅਮੈਂਡਮੈਂਟ ਜਿਹੜੀ ਹੋਣੀ ਸੀ, ਉਹ ਹੋ ਚੁੱਕੀ ਆ। ਸੋ ਜ਼ਰੂਰ ਇੱਥੇ ਟੂਰ ਕਰੋ। ਮੈਂ ਵੀ ਕਿਸੇ ਦਿਨ ਐਤਵਾਰ ਇੱਥੇ ਆਣ ਕੇ ਇੱਕ ਵੀਡੀਓ ਹੋਰ ਲੈ ਕੇ ਆਵਾਂਗਾ, ਜਿਹਦੇ ਵਿੱਚ ਸਿਰਫ ਆਪਾਂ ਸਕਰੀਨਾਂ ਦਾ ਜ਼ਿਕਰ ਕਰਾਂਗੇ। ਇਤਿਹਾਸਕ ਸਾਂਝ ਆਪਾਂ ਪਾ ਲਈ ਆ ਤੇ ਹੋਰ ਵੀ ਬਹੁਤ ਸੋਹਣੇ ਅੰਦਰ ਖੂਬਸੂਰਤ ਬੂਟੇ ਲੱਗੇ ਨੇ, ਜਿਹੜੇ ਕਿ ਨੇਚਰ ਕੁਦਰਤ ਦੀ ਯਾਦ ਦਿਵਾਉਂਦੇ ਨੇ ਤੇ ਮੇਨਲੀ ਅਹਿਸਾਸ ਕਰਾਉਂਦੇ ਨੇ ਵੀ ਇਹ ਇਲਾਕਾ ਕਿੱਦਾਂ ਛੰਭ ਦਾ ਇੱਕ ਇਲਾਕਾ ਸੀ, ਜਿਹਨੂੰ ਕਦੀ ਅੱਗ ਲਾ ਕੇ ਤੇ ਅਨੇਕਾਂ ਹੀ ਲਗਭਗ 11,000 ਦੇ ਕਰੀਬ ਸਿੱਖ, ਸਿੱਖਣੀਆਂ, ਬੱਚੇ, ਬੁੱਢੇ, ਜਵਾਨ ਸ਼ਹੀਦ ਕਰਤੇ ਗਏ ਸੀ, ਜਿਨ੍ਹਾਂ ਦਾ ਕਸੂਰ ਕੋਈ ਨਹੀਂ ਸੀ। ਕਸੂਰ ਸਿਰਫ ਇੰਨਾ ਸੀ ਕਿ ਜ਼ੁਲਮ ਸਹਿਣਾ ਨਹੀਂ ਆ ਤੇ ਜ਼ੁਲਮ ਹੋਣ ਨਹੀਂ ਦੇਣਾ, ਤੇ ਹਕੂਮਤ ਮੌਕੇ ਦੀ ਨੂੰ ਇਹ ਮਨਜ਼ੂਰ ਨਹੀਂ ਹੁੰਦਾ, ਤੇ ਉਹਦੇ ਕਰਕੇ ਉਹ ਉਹਨਾਂ ਤੇ ਅਤਿਆਚਾਰ ਕਰਦੇ ਆ। ਸੋ ਵੀਡੀਓ ਚੰਗੀ ਲੱਗੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਜੀ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੱਸਦੇ ਵੱਸਦੇ ਰਹੋ।